ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵਾਂ ਚੈਪਟਰ ਜਿਹੜਾ ਸ਼ੁਰੂ ਕੀਤਾ ਹੋਇਆ, ਰੇਖਾਵਾਂ ਅਤੇ ਕੋਣ। ਤਾਂ ਬੇਟਾ, ਇਹਦਾ ਸਾਰ ਅੰਸ਼ ਹੈ ਜਿਹੜਾ, ਦੋ ਤਿੰਨ ਵੀਡੀਓ ਆਪਾਂ ਦੇਖ ਚੁੱਕੇ ਹਾਂ। ਹੁਣ ਮੈਂ ਇਹਦਾ ਸਾਰ ਅੰਸ਼ ਤੁਹਾਨੂੰ ਦੱਸਣ ਲੱਗਾ। ਬਹੁਤ ਸੌਖਾ ਜਿਹਾ ਕੰਮ ਹੈਗਾ ਹੈ, ਠੀਕ ਹੈ। ਤਾਂ ਬੇਟਾ, ਇਹਦੇ ਵਿੱਚ ਇੱਕ ਮੋਟਾ ਜਿਹਾ ਫੰਡਾ ਸਮਝ ਲਓ ਵੀ ਜੇਕਰ ਦੋ ਸਮਾਨ ਅੰਤਰ ਰੇਖਾਵਾਂ ਨੂੰ ਇੱਕ ਕਾਟਵੀਂ ਰੇਖਾ ਕੱਟਦੀ ਹੈ। ਇੱਕ ਤਾਂ ਆਪਾਂ ਗੱਲ ਕੀਤੀ ਸੀ ਵੀ ਸਿਖਰ ਸਨਮੁਖ ਕੋਣ ਆ ਜਿਹੜੇ ਮਿਣਤੀ ਵਿੱਚ ਬਰਾਬਰ ਹੁੰਦੇ, ਜਿਵੇਂ 1 ਤੇ 3 ਆ, 130 ਦਾ ਤੇ ਆ ਵੀ 130 ਦਾ, 2 ਤੇ 4, ਇਹ 50 ਦਾ ਤੇ ਇਹ ਵੀ 50 ਦਾ। ਕਾਟਵੀਂ ਰੇਖਾ ਦੇ ਸਿਖਰ ਸਨਮੁਖ ਕੋਣ ਬਰਾਬਰ ਹੁੰਦੇ ਆ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਗੱਲ ਕਰਦੇ ਹਾਂ ਸੰਗਤ ਕੋਣਾਂ ਦੀ। ਸੰਗਤ ਕੋਣ ਆ ਜਿਹੜੇ ਬਰਾਬਰ ਹੁੰਦੇ, ਸੰਗਤ ਕੋਣ ਕਿਹੜੇ ਕਿਹੜੇ ਆ? ਇੱਕ ਤਾਂ ਬੇਟਾ ਆਹ ਕੋਣ 1 ਤੇ ਕੋਣ 5 ਸੰਗਤ ਕੋਣ ਆ, ਠੀਕ ਹੈ। ਆਹ ਦੇਖੋ, ਆਹ 130 ਦਾ ਤੇ ਆਹ ਵੀ 130 ਦਾ। ਕੋਣ 4 ਤੇ ਕੋਣ 8, ਇਹ ਵੀ ਸੰਗਤ ਕੋਣ ਹੈਗੇ ਆ, ਠੀਕ ਹੈ ਬੇਟਾ। ਇਹ 50 ਦਾ ਤੇ ਇਹ ਵੀ 50 ਦਾ। ਇਸੇ ਤਰ੍ਹਾਂ ਹੀ ਦੂਜੇ ਪਾਸੇ ਵੀ ਬੇਟਾ ਇਸੇ ਤਰ੍ਹਾਂ ਹੀ ਆ। ਆਹ ਕੋਣ 2 ਤੇ ਕੋਣ 6 ਸੰਗਤ ਕੋਣ ਹੈਗੇ ਆ, ਠੀਕ ਹੈ। ਆਹ 50 ਦਾ ਤੇ ਆਹ ਵੀ 50 ਦਾ। ਕੋਣ 3 ਤੇ ਕੋਣ 7 ਵੀ ਸੰਗਤ ਕੋਣ ਹੈਗੇ ਆ, ਠੀਕ ਹੈ। ਇਹ ਪਤਾ ਲੱਗ ਗਿਆ ਸੰਗਤ ਕੋਣਾਂ ਦਾ। ਉਦੋਂ ਬਾਅਦ 'ਚ ਬੇਟਾ ਆਪਾਂ ਗੱਲ ਕਰ ਲੈਂਦੇ ਹਾਂ ਇਕਾਂਤਰ ਕੋਣਾਂ ਦੀ। ਤਾਂ ਇਕਾਂਤਰ ਕੋਣ ਆ ਜਿਹੜੇ ਉਹ ਬਰਾਬਰ ਹੁੰਦੇ ਆ ਮਿਣਤੀ ਦੇ ਵਿੱਚ। ਇਕਾਂਤਰ ਕੋਣ ਬੇਟਾ ਆਹ ਜ਼ੈਡ ਸ਼ੇਪ ਦੇ ਵਿੱਚ ਇੱਥੋਂ ਲੈ ਕੇ ਇੱਦਾਂ ਇੱਦਾਂ ਕਰਕੇ ਆਹ ਐਂਗਲ 6 ਤੇ ਐਂਗਲ 4, ਇਹ ਬੇਟਾ ਇਕਾਂਤਰ ਕੋਣ ਹੈਗੇ ਆ, ਠੀਕ ਹੈ। ਆਹ 50 ਦਾ ਤੇ ਆਹ ਵੀ 50 ਦਾ। ਇਸੇ ਤਰ੍ਹਾਂ ਹੀ ਬੇਟਾ ਆਹ ਪੁੱਠੇ ਪਾਸੇ ਨੂੰ ਆਪਾਂ ਜ਼ੈਡ ਜਾਂ ਐਨ ਬਣਾਵਾਂਗੇ, ਐਂਗਲ 5 ਤੇ ਐਂਗਲ 3, ਇਹ ਵੀ ਇਕਾਂਤਰ ਕੋਣ ਹੈਗੇ ਆ। ਇਹ ਬੇਟਾ ਅੰਦਰਲੇ ਇਕਾਂਤਰ ਕੋਣ ਹੈਗੇ ਆ। ਫਿਰ ਸਮਝ ਲਓ ਧਿਆਨ ਨਾਲ, ਆਹ ਕੋਣ ਤੇ ਆਹ ਕੋਣ ਅੰਦਰਲੇ ਇਕਾਂਤਰ ਕੋਣ ਆ, ਇਹ ਮਿਣਤੀ ਵਿੱਚ ਬਰਾਬਰ ਹੁੰਦੇ ਆ, ਠੀਕ ਹੈ ਬੇਟਾ। ਤੇ ਬੇਟਾ ਆਹ ਕੋਣ ਤੇ ਆਹ ਕੋਣ ਬਾਹਰਲੇ ਇਕਾਂਤਰ ਕੋਣ ਹੈਗੇ ਆ, 130 ਤੇ 130, ਇਹ ਵੀ ਮਿਣਤੀ ਵਿੱਚ ਬਰਾਬਰ ਹੁੰਦੇ ਆ। ਤੇ ਆਹ ਕੋਣ ਤੇ ਆਹ ਕੋਣ, ਇਹ ਵੀ ਬਾਹਰਲੇ ਇਕਾਂਤਰ ਆ, ਇਹ ਵੀ ਮਿਣਤੀ ਦੇ ਵਿੱਚ ਬਰਾਬਰ ਹੁੰਦੇ ਆ, ਠੀਕ ਹੈ। ਸੰਗਤ ਕੋਣ ਹੋ ਗਏ, ਇਕਾਂਤਰ ਕੋਣ ਹੋ ਗਏ। ਅੱਗੇ ਬੇਟਾ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਅੰਦਰਲੇ ਕੋਣ ਸੰਪੂਰਕ ਹੁੰਦੇ ਆ। ਬੇਟਾ ਕਾਟਵੀਂ ਰੇਖਾ ਹੈਗੀ ਹੈ, ਠੀਕ ਹੈ। ਤੇ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਅੰਦਰਲੇ ਕੋਣ, ਆਹ ਦੇਖੋ 50 ਤੇ 130, 180 ਡਿਗਰੀ, 180 ਡਿਗਰੀ, ਸੰਪੂਰਕ ਕੋਣਾਂ ਦਾ ਜੋੜ 180 ਹੁੰਦਾ। ਆਹ ਬਾਹਰਲੇ ਕੋਣ ਆ 130 ਤੇ ਆਹ 50 ਡਿਗਰੀ, ਇਹ ਵੀ 180 ਡਿਗਰੀ ਹੋ ਗਿਆ। ਇਸੇ ਤਰ੍ਹਾਂ ਹੀ ਬੇਟਾ ਕਾਟਵੀਂ ਰੇਖਾ ਦੇ ਦੂਜੇ ਪਾਸੇ ਲਾ ਲਓ ਤੁਸੀਂ, ਆਹ ਕੋਣ ਤੇ ਆਹ ਕੋਣ ਆ ਜਿਹੜੇ ਇਹ ਸੰਪੂਰਕ ਆ, ਕੋਣ 3 ਤੇ ਕੋਣ 6, 130 ਡਿਗਰੀ ਜਮ੍ਹਾਂ 150 ਡਿਗਰੀ। ਤੇ ਆਹ ਵੀ ਇੱਕ ਪਾਸੇ ਦੇ ਆ ਬਾਹਰਲੇ ਕੋਣ ਆ, ਕੋਣ 2 ਤੇ ਕੋਣ 7 ਇਹ ਵੀ ਸੰਪੂਰਕ ਆ, 50 ਡਿਗਰੀ ਤੇ 130 ਡਿਗਰੀ। ਬਸ ਬੇਟਾ, ਸਾਰਾ ਸਾਰ ਅੰਸ਼ ਹੈਗਾ ਆ ਇਹਨਾਂ ਗੱਲਾਂ ਦਾ, ਹੋਰ ਕੁਝ ਵੀ ਨਹੀਂ ਹੈ ਇਹਦੇ ਵਿੱਚ। ਮੈਂ ਇੱਕ ਵਾਰੀ ਫੇਰ ਤੁਹਾਨੂੰ ਰਿਪੀਟ ਕਰ ਦਿੰਦਾ ਬੇਟਾ, ਜਦੋਂ ਦੋ ਸਮਾਂਤਰ ਰੇਖਾਵਾਂ ਨੂੰ ਇੱਕ ਕਾਟਵੀਂ ਰੇਖਾ ਕੱਟਦੀ ਹੈ ਤਾਂ ਇਕਾਂਤਰ ਕੋਣ ਬਰਾਬਰ ਹੁੰਦੇ ਆ ਬੇਟਾ। ਤਾਂ ਇੱਕ ਮੈਂ ਪਹਿਲਾਂ ਸਿਖਰ ਸਨਮੁਖ ਕਿਹਾ, ਸਿਖਰ ਸਨਮੁਖ ਜਿਹੜੇ ਆ 1 ਤੇ 3 ਇਹ ਬਰਾਬਰ ਹੈ, ਠੀਕ ਹੈ। 2 ਤੇ 4 ਇਹ ਵੀ ਮਿਣਤੀ 'ਚ ਬਰਾਬਰ ਹੁੰਦੇ ਆ। ਹੁਣ ਆਪਾਂ ਗੱਲ ਕਰਦੇ ਇਕਾਂਤਰ ਕੋਣਾਂ ਦੀ। ਇਕਾਂਤਰ ਕੋਣ ਬੇਟਾ ਇਸ ਤਰ੍ਹਾਂ ਕਰਕੇ ਜ਼ੈਡ ਸ਼ੇਪ ਦੇ ਵਿੱਚ, ਦੂਜੇ ਪਾਸੇ ਵੀ ਪੁੱਠੇ ਪਾਸੇ ਵੀ ਜ਼ੈਡ ਸ਼ੇਪ ਆਪਾਂ ਲੈ ਸਕਦੇ ਹਾਂ। ਤਾਂ ਕੋਣ 4 ਤੇ ਕੋਣ 6 ਮਿਣਤੀ ਵਿੱਚ ਬਰਾਬਰ ਹੈ, ਇਕਾਂਤਰ ਕੋਣ ਆ, ਇਹ ਅੰਦਰਲੇ ਇਕਾਂਤਰ ਹੈ। ਆਹ ਕੋਣ 3 ਤੇ ਕੋਣ 5, 130 ਤੇ 130 ਇਹ ਬਾਹਰੀ ਇਕਾਂਤਰ ਹੈ, ਇਹ ਵੀ ਅੰਦਰਲੇ ਇਕਾਂਤਰ ਹੈ। ਉੱਪਰਲੇ ਪਾਸੇ ਬਾਹਰਲੇ ਇਕਾਂਤਰ ਆ। ਕੋਣ 1 ਤੇ ਕੋਣ 7 ਇਹ ਵੀ ਮਿਣਤੀ ਵਿੱਚ ਬਰਾਬਰ ਹੈ। ਕੋਣ 2 ਤੇ ਕੋਣ 8 ਇਹ ਵੀ ਬੇਟਾ ਮਿਣਤੀ ਦੇ ਵਿੱਚ ਬਰਾਬਰ ਹੈ, ਇਹ ਬਾਹਰਲੇ ਇਕਾਂਤਰ ਹੈਗੇ ਆ, ਠੀਕ ਹੈ। ਤਾਂ ਉਦੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਿਖਰ ਸਨਮੁਖ ਕੋਣਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ, ਸੰਗਤ ਕੋਣ ਵੀ, ਇਕਾਂਤਰ ਕੋਣ ਵੀ ਕਰ ਲਏ ਬੇਟਾ। ਤਾਂ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਅੰਦਰਲੇ ਕੋਣ ਸੰਪੂਰਕ ਹੁੰਦੇ। ਆਹ ਕਾਟਵੀਂ ਰੇਖਾ ਬੇਟਾ, ਆਹ ਇੱਕ ਪਾਸੇ ਦੇ ਅੰਦਰਲੇ ਕੋਣ ਆਹਾ ਤੇ ਆਹਾ, ਇਹ ਸੰਪੂਰਕ ਹੁੰਦੇ ਆ। 50 ਤੇ 130 ਡਿਗਰੀ, 180 ਹੋ ਗਿਆ ਟੋਟਲ। ਆਹ ਬਾਹਰਲੇ ਕੋਣ ਆ ਬੇਟਾ 130 ਤੇ 50, ਇਹ ਵੀ ਸੰਪੂਰਕ ਹੋ ਗਏ, ਠੀਕ ਹੈ। ਇਹ ਅੰਦਰਲੇ ਕੋਣ ਹੋ ਗਏ ਪਰਸਪਰ, ਇਹ ਬਾਹਰਲੇ ਹੋ ਗਏ, ਸੰਪੂਰਕ ਹੁੰਦੇ। ਤੇ ਆਹ ਦੂਜੇ ਪਾਸੇ ਆ ਵੀ ਬੇਟਾ ਆਹਾ ਤੇ ਇਹਦਾ ਜੋੜ 180 ਡਿਗਰੀ ਹੋਊਗਾ, ਸੰਪੂਰਕ ਹੋਣਗੇ। ਆਹਾ ਤੇ ਆਹਾ ਬਾਹਰਲੇ ਕੋਣ ਹੈਗੇ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ, ਇਹ ਵੀ ਸੰਪੂਰਕ ਹੁੰਦੇ ਆ। ਬਸ ਬੇਟਾ, ਇਹ ਛੋਟੀਆਂ ਜਿਹੀਆਂ ਤਿੰਨ ਚਾਰ ਗੱਲਾਂ ਹੈਗੀਆਂ, ਜੇ ਤੁਸੀਂ ਚੇਤੇ ਕਰ ਲਈਆਂ ਸਮਝ ਲਓ ਇਹ ਚੈਪਟਰ ਹੈ ਜਿਹੜਾ ਸਾਡਾ ਕੰਪਲੀਟ ਹੋ ਗਿਆ, ਠੀਕ ਹੈ। ਤਾਂ ਅੱਗੇ ਬੇਟਾ ਆਪਾਂ ਸਵਾਲ ਕਰਦੇ ਹਾਂ। ਸਵਾਲ ਦੇਖੋ, ਇੱਕ ਦੋ ਉਦਾਹਰਨਾਂ ਹੈ, ਇਸ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਉਧਰਲੇ ਪਾਸੇ ਚੱਲ ਪੈਣਾ, ਜਿਹੜਾ ਮੇਨ ਕੰਮ ਹੈਗਾ ਆਪਣਾ। ਕਹਿੰਦਾ 53 ਡਿਗਰੀ ਦਾ ਪੂਰਕ ਕੋਣ ਲੱਭੋ। ਤਾਂ ਬੇਟਾ ਪੂਰਕ ਕੋਣਾਂ ਦਾ ਜੋੜ ਤੁਹਾਨੂੰ ਪਤਾ 90 ਡਿਗਰੀ ਹੁੰਦਾ ਆ, ਤਾਂ 90 ਮਾਈਨਸ 53 37 ਡਿਗਰੀ, ਇਹ 37 ਡਿਗਰੀ ਦਾ ਕੋਣ ਆ ਜਿਹੜਾ 53 ਡਿਗਰੀ ਦਾ ਪੂਰਕ ਕੋਣ ਆ। ਅੱਗੇ ਕਹਿੰਦਾ ਵੀ 67 ਡਿਗਰੀ ਦਾ ਸੰਪੂਰਕ ਕੋਣ ਲੱਭੋ। ਇਹ ਬੇਟਾ ਤਾਂ ਹੀ ਲੱਭ ਸਕਦੇ ਜੇ ਤੁਹਾਨੂੰ ਪਤਾ ਸੰਪੂਰਕ ਕੋਣਾਂ ਦਾ ਜੋੜਫਲ 180 ਹੁੰਦਾ, ਤਾਂ 180 ਚੋਂ 67 ਡਿਗਰੀ ਘਟਾ ਦਾਂਗੇ, ਇਹ ਸੰਪੂਰਕ ਕੋਣ 113 ਡਿਗਰੀ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3, ਕਹਿੰਦਾ ਹੇਠਾਂ ਦਿੱਤੇ ਚਿੱਤਰ ਵਿੱਚ x ਦਾ ਮੁੱਲ ਕਰੋ ਜੇਕਰ AB ਅਤੇ CD ਕਾਟਵੀਆਂ ਲਾਈਨਾਂ ਹਨ। ਤਾਂ ਬੇਟਾ ਆ x ਦੀ ਕੀਮਤ ਅਸੀਂ ਕਿਵੇਂ ਕੱਢ ਲਵਾਂਗੇ? ਜੇ ਸਾਨੂੰ ਪਤਾ ਆ ਕਾਟਵੀਂ ਰੇਖਾ ਦੇ ਸਿਖਰ ਸਨਮੁਖ ਕੋਣ ਬਰਾਬਰ ਹੁੰਦੇ ਆ, ਤਾਂ ਅਸੀਂ ਕੀ ਕਰਾਂਗੇ? 2x ਜਮ੍ਹਾਂ 10 ਬਰਾਬਰ 60, ਠੀਕ ਹੈ। ਤਾਂ ਉੱਥੋਂ x ਦੀ ਕੀਮਤ ਕੱਢ ਲਵਾਂਗੇ, 2x ਜਮ੍ਹਾਂ 10 ਬਰਾਬਰ ਹੈ 60 ਡਿਗਰੀ ਤੇ 2x ਬਰਾਬਰ ਹੈ 60 ਮਾਈਨਸ 10, 2x ਬਰਾਬਰ ਹੈ 50 ਤੇ ਆ 2 ਨਾਲ ਕੱਟੇ ਜਾਣੇ ਆ 25, ਤਾਂ x ਬਰਾਬਰ ਹੈ 25 ਡਿਗਰੀ ਉੱਤਰ ਆ ਗਿਆ। ਸੋ ਇਹ ਸੀਗਾ ਬੇਟਾ ਇਹਦਾ ਜਿਹੜਾ ਲਾਸਟ ਟੌਪਿਕ ਸੀਗਾ ਥਿਊਰੀ ਦਾ। ਤਾਂ ਅੱਗੇ ਆਪਾਂ ਜਿਹੜਾ ਹੈਗਾ ਸਵਾਲ ਅਗਲੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।